ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ doctor Kundlas, Kundlas clinic, main ਬਾਜ਼ਾਰ ਬੇਲਾ, ਜ਼ਿਲ੍ਹਾ ਰੋਪੜ। ਜਿਵੇਂ ਕਿ ਆਪ ਜੀ ਸਾਨੂੰ ਬੜਾ ਪਿਆਰ ਦਿੰਦੇ ਹੋ ਔਰ ਸੋਸ਼ਲ ਮੀਡੀਆ ਤੇ ਵੇਖਦੇ ਰਹਿੰਦੇ ਹੋ, ਔਰ ਅਸੀਂ ਕਈ ਤਰ੍ਹਾਂ ਦੀਆਂ ਵੀਡੀਓ ਕਈ ਤਰੀਕੇ ਦੇ ਨਾਲ ਬਣਾਉਂਦੇ ਰਹਿੰਦੇ ਆ। ਜਿਹੜੇ ਪੇਸ਼ੈਂਟ ਸਾਡੇ ਕੋਲੋਂ ਕਿਸੇ ਨਾ ਕਿਸੇ ਸਮੇਂ ਦਵਾਈ ਖਾ ਚੁੱਕੇ ਹੁੰਦੇ ਆ, ਜਦੋਂ ਕਿਸੇ ਕਾਰਨ ਕਰਕੇ ਮੁੜ ਕੇ ਰੀਹੈਬ ਹੋ ਜਾਂਦੇ ਆ ਜਾਂ ਮੁੜ ਕੇ ਦੁਬਾਰਾ ਕੋਈ ਨਸ਼ਾ ਕਰਨ ਲੱਗ ਜਾਂਦੇ ਆ, ਭਾਵੇਂ ਛੇ ਮਹੀਨੇ ਬਾਅਦ, ਭਾਵੇਂ ਸਾਲ ਬਾਅਦ, ਭਾਵੇਂ ਦੋ ਸਾਲ ਬਾਅਦ, ਤਾਂ ਉਹ ਮੁੜ ਕੇ ਸਾਨੂੰ ਜਦੋਂ ਫਿਰ ਯਾਦ ਕਰਦੇ ਆ ਤਾਂ ਵਧੀਆ ਲੱਗਦਾ ਔਰ ਨਾਲ ਦੀ ਨਾਲ ਸਾਨੂੰ ਇਹ ਵੀ ਪਤਾ ਲੱਗਦਾ ਕਿ ਸਾਡੀ ਜਿਹੜੀ ਮੈਡੀਸਨ ਆ ਉਹ ਕਿੰਨੀ ਵਧੀਆ ਔਰ ਕਿੰਨੀ ਕਾਬਲ ਆ। ਅੱਜ ਮੈਂ ਗੱਲ ਕਰ ਰਿਹਾ ਤੁਹਾਡੇ ਨਾਲ, ਪਿਛਲੇ ਦਿਨ ਹੀ ਡੇਰਾ ਬਾਬਾ ਨਾਨਕ ਤੋਂ ਇੱਕ ਮੈਨੂੰ ਫੋਨ ਆਉਂਦਾ ਅਤੇ ਮੈਨੂੰ ਫੋਨ ਦੇ ਵਿੱਚ ਉਹ ਕਹਿੰਦੇ ਨੇ, ਭਾਈ ਸਾਹਿਬ ਸਾਡੀ ਦਵਾਈ ਅਸੀਂ ਤੁਹਾਨੂੰ ਜਿਹੜੀ ਮੰਗਵਾਈ ਸੀ ਪਹਿਲਾਂ ਪੱਚੀ ਦੋ ਦੋ ਹਜ਼ਾਰ ਪੱਚੀ ਨੂੰ, ਦਸ ਕੁ ਦਿਨ ਦੀ ਮੈਡੀਸਨ ਉਹਨਾਂ ਨੇ ਸਾਡੇ ਕੋਲੋਂ ਅੱਠ ਹਜ਼ਾਰ ਰੁਪਏ ਦੀ ਮੰਗਵਾਈ ਸੀ। ਅਤੇ ਆਓ ਮੈਂ ਤੁਹਾਨੂੰ ਪਹਿਲਾਂ ਉਹਨਾਂ ਦਾ ਮੈਸੇਜ ਹੀ ਸੁਣਵਾਉਣਾ ਜਿਹੜਾ ਸਾਨੂੰ ਉਹਨਾਂ ਨੇ ਮੈਸੇਜ ਕੀਤਾ ਸੀ ਕਿ ਮੈਨੂੰ ਆਹ ਆਹ ਚੀਜ਼ਾਂ ਚਾਹੀਦੀਆਂ, ਅਤੇ ਉਹ ਮੈਂ ਤੁਹਾਨੂੰ ਪਰਚੀ ਵੀ ਦਿਖਾ ਰਿਹਾ ਉਹਨਾਂ ਦੀ। ਆਹ ਉਹਨਾਂ ਨੇ ਸਲਿੱਪ ਭੇਜੀ ਹੈ ਟਿੱਕ ਕਰਕੇ ਵੀ ਜਿਹੜੀ ਜਿਹੜੀ ਚੀਜ਼ਾਂ ਚਾਹੀਦੀਆਂ, ਔਰ ਨਾਲ ਉਹਨਾਂ ਨੇ ਸਾਨੂੰ ਇੱਕ ਵਾਇਸ ਮੈਸੇਜ ਕੀਤਾ ਸੀ ਅਤੇ ਉਹ ਮੈਂ ਤੁਹਾਨੂੰ ਸੁਣਾ ਰਿਹਾ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ, ਕੀ ਹਾਲ ਜੇ? ਸਰ, ਇਹਦੇ ਨਾਲ ਦੀ ਦਵਾਈ ਜਿਹੜੀ ਅੱਗੇ ਭੇਜੀ ਨਾ ਤੁਸੀਂ, ਉਹ ਭੇਜੋ। ਉਦੋਂ ਵਾਹਵਾ ਫਰਕ ਪੈ ਗਿਆ ਸੀ ਤੇ ਕੰਮ ਸੁੱਤਰ ਹੋ ਗਿਆ ਸੀ, ਪਰ ਥੋੜਾ ਥੋੜਾ ਮਤਲਬ ਫੇਰ ਸੇਵਨ ਕਰਨ ਲੱਗ ਗਏ ਹਾਂ ਤੇ ਉਹਦੇ ਕਰਕੇ ਥੋੜਾ ਥੋੜਾ ਕੰਮ ਫੇਰ ਵੱਧਦਾ ਜਾਣ ਡਿਆ, ਤੇ ਇਸ ਕਰਕੇ ਇਰਾਦਾ ਵੀ ਇੱਕ ਵਾਰੀ ਮਾਰਦੀ ਹੱਲਾ, ਹੁਣ ਤੇ ਟਾਈਮ ਹੈਗਾ। ਤੇ ਕਿਰਪਾ ਕਰਕੇ ਤੁਸੀਂ ਆ ਤੁਹਾਨੂੰ ਅਸੀਂ ਪਚਾਸੀ ਸੌ ਰੁਪਈਆ ਸੈਂਡ ਕਰ ਦਿੰਦੇ ਆ, ਤੇ ਉਹਦੇ ਨਾਲ ਦੀ ਦਵਾਈ ਜਿਹੜੀ ਪਹਿਲਾਂ ਭੇਜੀ, ਤੁਹਾਡੀ ਪਰਚੀ ਹੈਗੀ, ਇਹਦੇ ਨਾਲ ਦੀ ਦਵਾਈ ਭੇਜ ਦਿਓ। ਤੇ ਇਹਦੇ ਵਿੱਚ ਡਾਕਟਰ ਸਾਹਿਬ ਜਿਹੜੀ ਤੁਸੀਂ ਪਾਈ ਸੀ ਨਾ ਇੱਕ ਕਬਜ਼ ਦੀ ਦਵਾਈ, ਉਹ ਨਾ ਪਾਇਓ। ਜਿਹੜੀਆਂ ਦੂਜੀਆਂ ਗੋਲੀਆਂ ਰਾ ਵਗੈਰਾ ਕਬਜ਼ ਦੀਆਂ, ਬੁਖਾਰ ਦੀਆਂ, ਇਹ ਸਾਰੀਆਂ ਹੈਗੀਆਂ ਜੀ। ਸਿਰਫ ਆ ਜਿਹੜੀਆਂ ਗੋਲੀਆਂ ਜਿਹੜੀਆਂ ਨਸ਼ਾ ਛੱਡਣ ਵਾਲੀਆਂ, ਉਹੀ ਪਾਇਓ। ਦੂਜੀਆਂ ਮਤਲਬ ਵੀ ਇੱਕ ਪੀਣ ਵਾਲੀ ਤੇ ਇੱਕ ਆ ਜਿਹੜੀਆਂ ਗੋਲੀਆਂ, ਬਸ ਇਹੋ ਪਾਇਓ। ਜਿਹੜੀ ਦੂਜੀਆਂ ਗੋਲੀਆਂ ਬੁਖਾਰ ਵਾਲੀਆਂ ਤੇ ਮਤਲਬ ਉਲਟੀਆਂ ਵਾਲੀਆਂ, ਇਹ ਨਾ ਪਾਇਓ ਹੈ। ਤੇ ਬਾਕੀ ਤੁਸੀਂ ਦਵਾਈ ਦਾ ਐਸਟੀਮੇਟ ਦੱਸ ਕੇ ਦੱਸਿਓ ਵੀ ਕਿੰਨੇ ਦੀ ਬਣੇਗੀ ਦਵਾਈ, ਮਤਲਬ ਦੂਜਾ ਸਮਾਨ ਕੱਢ ਕੇ, ਜਿਹੜੀਆਂ ਗੋਲੀਆਂ ਜਿਹੜੀਆਂ ਉਲਟੀਆਂ ਵਾਲੀਆਂ ਗੋ- ਗੋਲੀਆਂ ਪਾਈਆਂ ਜੇ, ਬੁਖਾਰ ਵਾਲੀਆਂ, ਕਬਜ਼ ਵਾਲੀਆਂ, ਇਹ ਗੈਸ ਵਾਲੀਆਂ, ਇਹ ਕੱਢ ਕੇ ਤੇ ਬਾਕੀ ਤੁਸੀਂ ਦੱਸਿਓ ਕਿੰਨੇ ਪੈਸੇ ਬਣਦੇ। ਬਾਕੀ ਜਿਹੜੀਆਂ ਤੁਹਾਨੂੰ ਆਪਾਂ ਪਾ ਦਿੰਦੇ ਆ। ਇੱਕ ਆ ਜਿਹੜੀਆਂ ਚਾਰ ਗੋਲੀਆਂ ਦੱਸੀਆਂ ਇਹ, ਤੇ ਇੱਕ ਦਵਾਈ ਪੀਣ ਵਾਲੀ ਜਿਹੜੀ, ਉਹ ਦੋ ਹੀ ਚੀਜ਼ਾਂ ਭੇਜਣੀਆਂ ਜੀ।
ਸੋ ਦੋਸਤੋ, ਤੁਸੀਂ ਹੁਣ ਦੇਖਿਆ ਵੀ ਕਿਵੇਂ ਜਿਹੜੀ ਸਾਡੀ ਮੈਡੀਸਨ ਆ, ਹਾਲਾਂਕਿ ਅਸੀਂ ਹਰ ਚੀਜ਼ ਵਿੱਚ ਪਾ ਕੇ ਭੇਜਦੇ ਹਾਂ ਤਾਂ ਕਿ ਮਰੀਜ਼ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਤਕਲੀਫ ਨਾ ਹੋਵੇ। ਕਈ ਵਾਰੀ ਜਦੋਂ ਆਪਾਂ ਐਡਿਕਸ਼ਨ ਚੋਂ ਨਿਕਲਦੇ ਹਾਂ ਤਾਂ ਸਰੀਰ ਥੋੜ੍ਹਾ ਜਿਹਾ ਟੁੱਟਦਾ ਹੈ, ਦਰਦਾਂ ਵੀ ਹੋ ਜਾਂਦੀਆਂ ਔਰ ਕਈ ਵਾਰੀ ਕਬਜ਼ ਵਗੈਰਾ ਹੋ ਜਾਂਦੀ ਆ ਜਾਂ ਭੁੱਖ ਘੱਟ ਲੱਗਦੀ ਆ। ਪਰ ਬਹੁਤ ਲੋਕ ਨੇ ਜਿਹੜੇ ਵਾਧੂ ਦਵਾਈ ਕੋਈ ਨਹੀਂ ਖਾਂਦੇ, ਸਿਰਫ ਜਿਹੜੀ ਐਡਿਕਸ਼ਨ ਵਾਲੀ ਆ ਮੇਨ ਉਹੀ ਦਵਾਈ ਖਾਂਦੇ ਆ। ਪਰ ਦਵਾਈ ਇੰਨੀ ਵਧੀਆ ਹੁੰਦੀ ਹੈ ਕਿ ਮਰੀਜ਼ ਜਿਹੜੀਆਂ ਦੂਸਰੀਆਂ ਚੀਜ਼ਾਂ ਹੁੰਦੀਆਂ ਉਹਨਾਂ ਨੂੰ ਸੰਭਾਲ ਕੇ ਰੱਖ ਲੈਂਦਾ ਕਿ ਫਿਰ ਕਦੇ ਲੋੜ ਪਈ ਤਾਂ ਫਿਰ ਖਾ ਲਾਂਗੇ। ਔਰ ਇਹ ਵੀਰ ਹੈ ਜਿਹੜਾ, ਇਹ ਪੰਜਾਬ ਦੇ ਉਪ ਮੁੱਖ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ ਦੇ ਨਾਲ ਰਹਿਣ ਵਾਲਾ ਹੈਗਾ ਤੇ ਤੁਹਾਨੂੰ ਨਾਲ ਇੱਕ ਫੋਟੋ ਪਾਵਾਂਗੇ। ਅੱਜ ਮੈਂ ਇਹਨੂੰ ਜ਼ਿਆਦਾ ਡਿਸਕਲੋਜ਼ ਨਹੀਂ ਕਰਨਾ ਤੇ ਪਰ ਮਤਲਬ ਮੁੱਕਦੀ ਗੱਲ ਵੀ ਜਿਹੜੇ ਇਸ ਤਰ੍ਹਾਂ ਦੇ ਲੋਕ ਇਸ ਤਰ੍ਹਾਂ ਸਾਨੂੰ ਅਪਰੋਚ ਕਰਦੇ ਆ ਦੁਬਾਰਾ, ਤਾਂ ਸਾਨੂੰ ਵੀ ਖੁਸ਼ੀ ਹੁੰਦੀ ਹੈ ਕਿ ਹਾਂ ਬਈ ਮੈਡੀਸਨ ਸਾਡੀ ਵਾਕਈ ਇੰਨੀ ਵਧੀਆ ਹੈ। ਔਰ ਕਈ ਲੋਕ ਫਿਰ ਵੀ ਭਰੋਸਾ ਨਹੀਂ ਕਰਦੇ ਕਿ ਕੋਈ ਇਸ ਤਰ੍ਹਾਂ ਦੀ ਮੈਡੀਸਨ ਹੋ ਸਕਦੀ ਆ। ਸੋ ਦੋਸਤੋ, ਤੁਹਾਡੇ ਸਾਹਮਣੇ ਆ ਕਿ ਮੈਂ ਦਸ ਦਿਨ ਦੀ ਦਵਾਈ ਭੇਜੀ ਸੀ ਔਰ ਪੱਚੀ ਦੋ ਹਜ਼ਾਰ ਪੱਚੀ ਨੂੰ, ਤੇ ਪਰਚੀ ਉਹਨਾਂ ਦੀ ਨਾਲ ਆ ਔਰ ਉਹਨਾਂ ਨੇ ਸਾਨੂੰ ਫੋਟੋਆਂ ਵੀ ਖਿੱਚ ਕੇ ਪਾਈਆਂ ਹੋਈਆਂ। ਤੁਸੀਂ ਦੇਖ ਸਕਦੇ ਹੋ ਵੀ ਆਹ ਚੀਜ਼ਾਂ, ਆਹ ਕੋਰੀਅਰ ਦਾ ਜਿਹੜਾ ਪਾਇਆ ਹੋਇਆ ਉਹਨਾਂ ਨੇ ਆਪਣਾ ਤੇ ਆਪਣੀ ਨਾਲ ਸਾਡੀ ਸਲਿੱਪ ਪਾਈ ਹੋਈ ਆ ਤਾਂ ਕਿ ਮਰੀਜ਼ ਹੈ ਜਿਹੜਾ ਉਹ ਠੀਕ ਹੋ ਸਕੇ। ਭਾਵ ਕਿ ਜਿਹੜੀ ਸਾਡੀ ਮੈਡੀਸਨ ਆ ਉਹ ਇੰਨੀ ਵਧੀਆ, ਲੋਕ ਇੰਨਾ ਸਲਾਹੁੰਦੇ ਆ। ਔਰ ਜੇ ਦੁਬਾਰਾ ਕਿਤੇ ਕੋਈ ਪੇਸ਼ੈਂਟ ਰੀ ਹੋ ਜਾਂਦਾ ਹੈ ਜਾਂ ਕਿਤੇ ਮੁੜ ਕੇ ਕਿਸੇ ਵੀ ਚਸਕੇ ਦੇ ਨਾਲ, ਸੰਗਤ ਵਿੱਚ ਪੈਣ ਦੇ ਨਾਲ ਦੁਬਾਰਾ ਐਡਿਕਸ਼ਨ 'ਚ ਆ ਜਾਂਦਾ ਹੈ, ਤਾਂ ਜਿਵੇਂ ਮੈਂ ਅਕਸਰ ਹੀ ਕਹਿੰਦਾ ਹੁੰਦਾ, ਤਾਂ ਉਹ ਸਾਨੂੰ ਹੀ ਯਾਦ ਕਰੇਗਾ, Dr.kundlas bela ਨੂੰ ਹੀ ਯਾਦ ਕਰੇਗਾ ਜਦੋਂ ਵੀ ਮਰੀਜ਼ ਨੇ ਨਸ਼ਾ ਛੱਡਣਾ ਹੋਇਆ, ਜਿਸ ਵੀ ਪੇਸ਼ੈਂਟ ਨੇ ਇੱਕ ਵਾਰੀ ਸਾਡੀ ਮੈਡੀਸਨ ਖਾਧੀ ਆ। ਕਿਉਂਕਿ ਹਰ ਇੱਕ ਬੰਦੇ ਨੂੰ ਪਤਾ ਹੈ ਵੀ ਜਿਹੜੀ ਸਾਡੀ ਸਾਡਾ ਇਲਾਜ ਆ ਉਹ ਬੜਾ ਵਧੀਆ ਹੈ, ਮਰੀਜ਼ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਤਕਲੀਫ ਨਹੀਂ ਹੁੰਦੀ, ਕੋਈ ਤੋੜ ਨਹੀਂ ਲੱਗਦੀ, ਨਾ ਹੱਡ ਗੋਡੇ ਦੁਖਦੇ ਆ, ਨਾ ਤੁਸੀਂ ਕੰਮ ਛੱਡਣਾ ਹੈ, ਨਾ ਸੈਂਟਰ 'ਚ ਰਹਿਣਾ ਹੈ, ਬਸ ਘਰ ਰਹਿ ਕੇ ਆਪਣਾ ਨਿਤਾ ਪ੍ਰਤੀ ਦੇ ਕੰਮ ਕਾਰ ਕਰਦੇ ਹਾਂ, ਆਪਾਂ ਮੈਡੀਸਨ ਖਾ ਕੇ ਆਪਣਾ ਇਲਾਜ ਕਰਵਾ ਸਕਦੇ ਹਾਂ। ਸੋ ਇਹ ਸਾਡਾ ਜਿਹੜਾ ਮੇਨ ਮੋਟੋ ਇਹੀ ਹੈ ਤਾਂ ਕਿ ਜਿਹੜੇ ਲੋਕ ਡਰਦੇ ਨੇ, ਡਰਦੇ ਨਸ਼ਾ ਨਹੀਂ ਛੱਡਦੇ, ਜਾਂ ਕਈ ਵਾਰੀ ਸਾਨੂੰ ਵੀ ਕਈ ਵਾਰੀ ਫੋਨ ਵੀ ਕਰ ਲੈਂਦੇ ਆ ਔਰ ਆਉਣ ਵਾਸਤੇ ਵੀ ਕਹਿ ਦਿੰਦੇ ਆ, ਪਰ ਕਈ ਕਈ ਮਹੀਨੇ, ਕਈ ਕਈ ਤਾਂ ਕਈ ਬੰਦੇ ਤਾਂ ਸਾਲ ਸਾਲ, ਦੋ ਦੋ ਸਾਲ, ਤਿੰਨ ਤਿੰਨ ਸਾਲ ਬਾਅਦ ਵੀ ਕੱਢ ਦਿੰਦੇ ਆ ਕਿ ਬਸ ਯਾਰ ਡਰ ਜਾ ਲੱਗਦਾ ਵੀ ਕਿਤੇ ਆ ਨਾ ਹੋ ਜੇ, ਕਿਤੇ ਉਹ ਨਾ ਹੋ ਜੇ, ਕਿਤੇ ਐ ਨਾ ਹੋ ਜੇ, ਕਿਤੇ ਉਹ ਨਾ ਹੋ ਜੇ। ਸੋ ਦੋਸਤੋ, ਸਾਨੂੰ ਕਿਸੇ ਵੀ ਤਰ੍ਹਾਂ ਦੀ ਘਬਰਾਹਟ ਕਰਨ ਦੀ ਜ਼ਰੂਰਤ ਨਹੀਂ, ਕਿਸੇ ਵੀ ਤਰ੍ਹਾਂ ਦੀ ਕੋਈ ਆਪਣੇ ਮਨ 'ਚ ਸ਼ੰਕਾ ਰੱਖਣ ਦੀ ਜ਼ਰੂਰਤ ਨਹੀਂ। ਕੋਈ ਵੀ ਤੁਹਾਡੀ ਉਮਰ ਹੈ, ਕਿਸੇ ਵੀ ਤਰ੍ਹਾਂ ਦਾ ਤੁਹਾਡਾ ਨਸ਼ਾ ਹੈ, ਕਿੰਨੀ ਵੀ ਡੋਜ਼ ਆ, ਕਿੰਨਾ ਵੀ ਚਿਰ ਤੋਂ ਖਾ ਰਹੇ ਹੋ, ਘਬਰਾਉਣ ਦੀ ਜ਼ਰੂਰਤ ਨਹੀਂ ਹੈ। ਆਓ ਨਸ਼ੇ ਤੋਂ ਨਿਜਾਤ ਪਾਓ। ਵੀਡੀਓ ਚੰਗੀ ਲੱਗੇ ਸ਼ੇਅਰ ਵੀ ਕਰਨਾ, ਕਮੈਂਟ ਵੀ ਕਰਨਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ, ਜਿਹੜੇ ਲੋੜਵੰਦ ਨੇ ਉਹਨਾਂ ਤੱਕ ਜ਼ਰੂਰ ਪਹੁੰਚਾਉਣਾ। ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ।